ਅਸੀਂ ਇਹਨਾਂ ਦੇ ਇੱਥੇ ਪਹੁੰਚਣ ਤੇ ਸਵਾਗਤ ਕਰਦੇ ਹਾਂ, ਜੋ ਕਿ ਉਹਨਾਂ ਦੇ ਨਾਲ ਸਾਡੇ ਜਸਵੀਰ ਸੰਗਲ, ਪ੍ਰਦੀਪ ਭਾਜੀ ਔਰ ਅਮਿਤ ਭਾਜੀ, ਕਿਰਨ ਜੁਐਲਰਸ ਐਂਡ ਆਪਣੇ ਗੜਵਾਲ ਭਾਜੀ ਔਰ ਇਹਨਾਂ ਸਾਰਿਆਂ ਦਾ ਇੱਥੇ ਪਹੁੰਚਣ ਤੇ ਅਸੀਂ ਸਵਾਗਤ ਕਰਦੇ ਹਾਂ। ਸੀਓ ਸਾਡੇ ਗੁਰਵਿੰਦਰ ਭਾਜੀ, ਬੌਬੀ ਸ਼ਰਮਾ ਜੀ, ਅਸ਼ਵਨੀ ਕੋਹਲੀ ਜੀ ਔਰ ਜਿਨ੍ਹਾਂ ਦਾ ਨਾਮ ਨਹੀਂ ਲਿਆ ਹੋਇਆ, ਪਲੀਜ਼ ਖਿਮਾ ਦੇ ਜਾਚਕ ਹਾਂ, ਕਿਉਂਕਿ ਅਜੇ ਨਹੀਂ ਪਤਾ ਤਾਂ ਸਾਨੂੰ ਪੂਰੇ, ਕਿਉਂਕਿ ਅੱਜ ਹੀ ਜੁਆਇਨ ਕੀਤੀ ਸੀ AAM AADMI PARTY. ਬਾਕੀ ਸਾਰਿਆਂ ਦਾ, ਭਰਾਵਾਂ ਦਾ, ਭੈਣਾਂ ਦਾ, ਬੀਬੀਆਂ ਦਾ, ਬੱਚਿਆਂ ਦਾ, ਜੋ ਇੰਨਾ ਸਮਾਂ ਕੱਢ ਕੇ ਇੱਥੇ ਪਹੁੰਚੇ ਆ, ਉਹਨਾਂ ਦਾ ਇੱਥੇ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ। Thank you. Aam Aadmi Party ਜਿੰਦਾਬਾਦ, ਬੀਬੀ ਇੰਦਰਜੀਤ ਕੌਰ ਮਾਨ ਜਿੰਦਾਬਾਦ, ਭਗਵੰਤ ਸਿੰਘ ਮਾਨ। ਜਦੋਂ ਵੀ ਕੋਈ ਮੀਟਿੰਗ ਹੁੰਦੀ ਆ, ਸਨੈਪਸ ਵੀਡੀਓ ਬਣਾਉਂਦੇ ਆ, ਉਹਨਾਂ ਦਾ ਇੱਥੇ ਪਹੁੰਚਣ ਤੇ ਸਵਾਗਤ, ਧੰਨਵਾਦ, ਜੋ ਉਹਨਾਂ ਨੇ ਇੰਨੀ ਵਧੀਆ ਸਾਊਂਡ ਚਲਾਈ ਆ ਇੱਥੇ। Thank you.
ਅੱਜ ਜਿਸ ਤਰ੍ਹਾਂ ਕਿ ਤੁਸੀਂ ਸਾਹਮਣੇ ਤਸਵੀਰਾਂ ਦੇਖ ਹੀ ਰਹੇ ਹੋ, AAM AADMI PARTY ਨਕੋਦਰ ਵਿਖੇ MLA Inderjit Kaur Maan, ਜੋ ਕਿ ਬਾਬਾ ਵਿਸ਼ਵਕਰਮਾ ਮੰਦਿਰ ਦੇ ਵਿੱਚ ਇੱਕ ਬਹੁਤ ਹੀ ਵੱਡੇ ਪੱਧਰ ਤੇ AAM AADMI PARTY ਦੇ ਪਰਿਵਾਰ ਨੂੰ ਵਧਾਉਂਦੇ ਹੋਏ ਕਾਫੀ ਮੈਂਬਰਸ ਪ੍ਰਵਾਸੀ ਜੋ ਕਿ ਜੁਆਇਨਿੰਗਸ ਤੁਸੀਂ ਸਾਹਮਣੇ ਦੇਖ ਰਹੇ ਹੋ ਕੀਤੀ ਜਾ ਰਹੀਆਂ ਨੇ। ਸੋ ਸਾਰਿਆਂ ਦੇ ਵਿੱਚ ਇੱਕ ਖੁਸ਼ੀ ਦੀ ਲਹਿਰ ਹੈਗੀ ਆ, ਜੋ ਸਾਹਮਣੇ ਤੁਸੀਂ ਤਸਵੀਰਾਂ ਦੇਖ ਹੀ ਰਹੇ ਹੋ ਕਿ ਕਿਸ ਢੰਗ ਦੇ ਨਾਲ ਚਾਰੋਂ ਪਾਸੇ ਇਹ ਜਿਹੜੇ ਆ ਨਾਅਰੇ ਲੱਗ ਰਹੇ ਨੇ। ਸੋ ਇਹ ਤਸਵੀਰਾਂ ਤੁਸੀਂ ਦੇਖ ਰਹੇ ਹੋ।
ਭਾਜੀ, ਇੱਧਰ ਦੇਖਿਓ ਸਾਰੇ, ਮੈਮ ਇੱਧਰ ਦੇਖਿਓ ਭਾਜੀ।
AAM AADMI PARTY ਜਿੰਦਾਬਾਦ! AAM AADMI PARTY ਜਿੰਦਾਬਾਦ!
ਹਾਂਜੀ ਮੈਡਮ, ਅੱਜ ਇੱਕ ਭਾਰੀ ਇਕੱਠ ਨੂੰ ਅੱਜ ਸੰਬੋਧਨ ਕਰ ਰਹੇ ਹੋ, ਕੀ ਪ੍ਰੋਗਰਾਮ ਸੀ?
ਅੱਜ ਸਾਡੇ ਇੱਥੇ ਇੰਦਰਜੀਤ ਜੀ ਲੱਕੀ, ਤਿਵਾੜੀ ਜੀ ਜੂਸ ਵਾਲੇ ਜਿਹੜੇ ਨੇ, ਔਰ ਸਾਰਾ ਹੀ ਜਿਹੜਾ ਇਹਨਾਂ ਦਾ ਭਾਈਚਾਰਾ ਪਰਿਵਾਰ ਇਕੱਠੇ ਹੋਏ ਨੇ, ਜਿਨ੍ਹਾਂ ਨੇ AAM AADMI PARTY ਨੂੰ ਜੁਆਇਨ ਕੀਤਾ ਔਰ ਉਹਨਾਂ ਦਾ ਜੀ ਆਇਆਂ ਕਰਨ ਵਾਸਤੇ ਮੈਂ ਇੱਥੇ ਪਹੁੰਚੀ ਸੀ, ਉਹਨਾਂ ਨੂੰ ਜੁਆਇਨ ਕਰਾਉਣ ਵਾਸਤੇ ਆਈ ਸੀ। ਔਰ ਨਾਲ ਦੀ ਨਾਲ ਉਹਨਾਂ ਨੇ ਇੱਕ ਛਠ ਪੂਜਾ ਦੀ ਕਮੇਟੀ ਫਾਰਮ ਕੀਤੀ ਹੈ ਔਰ ਉਹ ਕਮੇਟੀ ਵੀ ਇੱਥੇ ਹਾਜ਼ਰ ਹੋਈ ਸੀ। ਇਸੇ ਸੰਬੰਧ ਵਿੱਚ ਮੈਂ ਇਹਨਾਂ ਨੂੰ ਸਭ ਨੂੰ ਆਪਣਾ ਜੀ ਆਇਆਂ ਕਰਨ ਇੱਥੇ ਆਈ ਸੀ।
ਇੱਕ ਭਾਰੀ ਉਤਸ਼ਾਹ ਦੇਖਣ ਨੂੰ ਮਿਲਿਆ ਜੀ ਲੋਕਾਂ ਦੇ ਵਿੱਚ, ਕੀ ਕਹਿਣਾ ਚਾਹੁੰਦੇ ਹੋ ਪ੍ਰਵਾਸੀ ਆਏ?
ਬਿਲਕੁਲ ਜੀ, ਕੋਸ਼ਿਸ਼ ਕਰ ਰਹੇ ਹਾਂ ਕਿ ਲੋਕਾਂ ਦੇ ਜਿਹੜੇ ਦੁੱਖ ਸੁੱਖ ਤੇ ਸਾਂਝੀ ਬਣ ਸਕੀਏ, ਲੋਕਾਂ ਦੇ ਡਿਵੈਲਪਮੈਂਟ ਦੇ ਕੰਮ ਜਿਹੜੇ ਸਾਰੇ ਉਹ ਕੀਤੇ ਜਾ ਸਕਣ। ਔਰ ਪਿਛਲੇ 2.5 ਸਾਲ ਤੋਂ, 2.75 ਸਾਲ ਤੋਂ ਲਗਾਤਾਰ ਜਿਹੜਾ ਆ ਉਹ ਸਿਰਫ ਕੋਸ਼ਿਸ਼ ਕੀਤੀ ਜਾ ਰਹੀ ਮੇਰੇ ਵੱਲੋਂ ਕਿ ਜਿਹੜਾ ਗਰੀਬ ਤਬਕਾ ਆ, ਜਿਹੜਾ ਸ਼ਹਿਰ ਦਾ ਆਲਾ ਦੁਆਲਾ ਆ, ਜਿਹੜਾ ਸਾਡਾ ਐਸਸੀ ਭਾਈਚਾਰਾ, ਜਿਹੜੇ ਨਾਲ ਦੀ ਨਾਲ ਜਿਹੜੇ ਪ੍ਰਵਾਸੀ ਭਾਈਚਾਰਾ ਆ, ਜਿਨ੍ਹਾਂ ਦੇ ਵਿਕਾਸ ਦੇ ਕੰਮਾਂ ਵੱਲ ਕਦੀ ਕਿਸੇ ਨੇ ਮੂੰਹ ਹੀ ਨਹੀਂ ਕੀਤਾ, ਉਹ ਵਿਕਾਸ ਦੇ ਕੰਮ ਜਿਹੜੇ ਉਹ ਪ੍ਰਾਇਓਰਟੀ 'ਤੇ ਕਰਵਾਏ ਜਾ ਸਕਣ। ਇਸੇ ਕੋਸ਼ਿਸ਼ ਦੇ ਵਿੱਚ ਹੀ ਕਿ ਇਹਨਾਂ ਦੇ ਜਿਹੜੇ ਵੀ ਉੱਧਰ ਕੰਮ ਹੋਣ ਵਾਲੇ, ਉਹਨੂੰ ਵੀ ਅਸੀਂ ਬਖੂਬੀ ਕੋਸ਼ਿਸ਼ ਕਰ ਰਹੇ ਹਾਂ ਕਿ ਵੀ ਉਹ ਸਿਰੇ ਲੱਗ ਜਾਣ ਸਾਰੇ, ਤਾਂ ਹੀ ਕਰਕੇ ਸਾਰੇ ਮਾਣ ਸਨਮਾਨ ਦਿੰਦੇ ਨੇ।
ਜਿਹੜਾ ਪ੍ਰਵਾਸੀ ਭਾਈਚਾਰਾ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਪ੍ਰਵਾਸੀ ਭਾਈਚਾਰਾ ਜਿਹੜਾ ਉਹ ਸਾਡਾ ਹਿੱਸਾ ਬਣ ਗਿਆ, ਇਹ ਕਿਤੇ ਅੱਜ ਦੇ ਤਾਂ ਹੈ ਨਹੀਂ।
ਜੀ।
ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਇੱਥੇ ਕੀ ਨਾਮ ਸੀ ਉਹਨਾਂ ਦਾ, ਸ਼ਿਵ ਪ੍ਰਸਾਦ।
ਜੀ, ਸ਼ਿਵ ਪ੍ਰਸਾਦ।
36, 35, 36 ਸਾਲ ਪਹਿਲਾਂ ਉਹ ਇੱਥੇ ਸੀ, ਇੱਥੇ ਰਹਿੰਦੇ ਸੀ, ਇੱਥੇ ਕੰਮ ਕਾਰ ਕਰਦੇ।
ਜੀ।
ਇੱਦਾਂ ਹੀ ਇਹ ਸਾਰਾ ਭਾਈਚਾਰਾ ਜਿਹੜਾ ਇਹ ਹੁਣ ਸਾਡਾ ਹਿੱਸਾ ਹੋ ਗਿਆ ਹੈ ਨਾ, ਹਿੱਸਾ ਹੋ ਗਿਆ।
ਜੀ।
ਇੰਨੀ ਦੇਰ ਤੋਂ ਇੱਥੇ ਸਾਡੇ ਨਾਲ ਰਹਿੰਦੇ ਆ ਔਰ ਇਹਨਾਂ ਨੂੰ ਇਹੀ ਵਿਸ਼ਵਾਸ ਦਿਵਾਉਂਦੇ ਹਾਂ ਕਿ ਵੀ ਤੁਸੀਂ ਸਾਡੇ ਭੈਣ ਭਰਾ ਹੋ, ਸਾਡੇ ਨਾਲ ਇੱਥੇ ਰਹਿੰਦੇ ਹੋ, ਸਾਡੇ ਕੰਮਾਂ ਕਾਰਾਂ 'ਚ ਹਿੱਸੇਦਾਰ ਬਣਦੇ ਹੋ, ਦੁੱਖ ਸੁੱਖ 'ਚ ਹਿੱਸੇਦਾਰ ਬਣਦੇ ਹੋ, ਅਸੀਂ ਵੀ ਤੁਹਾਡੇ ਨਾਲ ਇੱਦਾਂ ਹੀ ਮੋਢੇ ਨਾਲ ਮੋਢਾ ਲਾ ਕੇ ਖੜ੍ਹਾਂਗੇ। ਧੰਨਵਾਦ ਜੀ।
ਆ ਜਾ ਸਕਦੇ।